ਅੱਜ ਇਸ ਪਿੰਡ ਵਾਲਿਆਂ ਦਾ ਧੰਨਵਾਦ ਕਰਨ ਪਹੁੰਚੇ ਆ, ਕਿਉਂਕਿ 400 ਬੱਚਾ ਸਕੂਲ 'ਚ ਫਸਿਆ ਸੀ। ਉਸ ਵੇਲੇ ਇਸ ਪਿੰਡ ਦਾ ਬਹੁਤ ਵੱਡਾ ਸਹਿਯੋਗ ਰਿਹਾ। ਇਸ ਪਿੰਡ ਦੇ ਲੋਕਾਂ ਨੇ ਉਹਨਾਂ ਸਕੂਲ ਦੇ ਬੱਚਿਆਂ ਨੂੰ ਜਦੋਂ ਸ਼ਰਨ ਦਿੱਤੀ ਆ, ਤਾਂ ਬੱਚਿਆਂ ਦੇ ਪੇਰੈਂਟਸ ਰਾਤ 10 ਵਜੇ ਤੱਕ ਆਉਂਦੇ ਰਹੇ ਆ, ਕਿਉਂਕਿ ਦੂਰ ਦੂਰ ਤੋਂ ਬੱਚਿਆਂ ਦੇ ਮਾਂ-ਪਿਓ ਨੇ ਆਉਣਾ ਸੀ, ਬਹੁਤ ਦੂਰ, ਜਿਵੇਂ ਕਿ ਫਤਿਹਗੜ੍ਹ ਚੂੜੀਆਂ, ਬਾਬਾ ਬਕਾਲਾ ਔਰ ਫਿਰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹਾ ਪੂਰਾ, ਪੂਰੇ ਜ਼ਿਲ੍ਹੇ ਦੇ ਲੋਕ ਜਿੱਥੋਂ ਜਿੱਥੋਂ ਤੱਕ ਗੁਰਦਾਸਪੁਰ ਜ਼ਿਲ੍ਹੇ ਦੀ ਹੱਦਬੰਦੀ ਆ, ਹਰ ਇੱਕ ਪੇਰੈਂਟਸ ਇੱਥੇ ਪਹੁੰਚਿਆ ਔਰ ਬੱਚੇ ਉਹਨਾਂ ਦੇ ਜਵਾਹਰ ਨਵੋਦਿਆ ਵਿਦਿਆਲਿਆ ਗੁਰਦਾਸਪੁਰ 'ਚ ਪੜ੍ਹਦੇ ਸੀ। ਔਰ ਅਸੀਂ ਖਬਰ ਚਲਾਈ ਆ ਕਿ ਸਾਡੇ ਬੱਚੇ, 400 ਬੱਚਾ ਸਕੂਲ ਦਾ ਸਕੂਲ ਦੇ ਅੰਦਰ ਹੈ ਔਰ ਪਾਣੀ ਜੋ ਹੈ ਉਹ ਸਕੂਲ ਦੇ ਵਿੱਚ ਆ ਗਿਆ। ਤਾਂ ਪਾਣੀ ਆਉਣ ਦੀ ਖਬਰ ਸੁਣ ਕੇ ਉਸ ਵੇਲੇ ਮਾਂ ਪਿਓ ਦੀਆਂ ਤਰਾਹਾਂ ਨਿਕਲ ਗਈਆਂ। ਲਗਾਤਾਰ ਕਾਲਾਂ ਤੇ ਕਾਲਾਂ ਆ ਰਹੀਆਂ। ਉਸ ਵੇਲੇ ਦਾ ਮਾਹੌਲ ਕੀ ਸੀ ਔਰ ਕਿਵੇਂ ਇਹਨਾਂ ਬਜ਼ੁਰਗਾਂ ਵੱਲੋਂ, ਇਹਨਾਂ ਪਿੰਡ ਵਾਸੀਆਂ ਦੇ ਨੌਜਵਾਨਾਂ ਵੱਲੋਂ ਕਿਵੇਂ ਹੰਭਲਾ ਮਾਰ ਕੇ ਉਹਨਾਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਲਿਆਂਦਾ ਗਿਆ। ਔਰ ਧੰਨਵਾਦ ਕਰ ਦਈਏ ਉਹਨਾਂ ਅਸੀਂ ਸੇਵਾ ਸੁਸਾਇਟੀਆਂ ਦਾ ਜੋ ਹੁਸ਼ਿਆਰਪੁਰ ਤੋਂ ਪਹੁੰਚੀਆਂ, ਜੋ ਆਪਣੀਆਂ ਬੋਟਾਂ ਲੈ ਕੇ ਇੱਥੇ, ਕਿਸ਼ਤੀਆਂ ਲੈ ਕੇ ਪਹੁੰਚੇ ਆ। ਤਾਂ ਫਿਰ ਉਹਨਾਂ ਨੇ ਆ ਕੇ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਉਹਨਾਂ ਦੀਆਂ ਟੀਮਾਂ ਵੀ ਪਹੁੰਚੀਆਂ, ਤਾਂ ਬੱਚੇ ਬਚਾਏ ਗਏ। ਉਸ ਵੇਲੇ ਦਾ ਹਾਲਾਤ ਕੀ ਸੀ? ਔਰ ਧੰਨਵਾਦ ਫਿਰ ਦੁਬਾਰਾ ਅਸੀਂ ਇਸ ਪਿੰਡ ਵਾਲਿਆਂ ਦਾ ਕਰਦੇ ਹਾਂ ਕਿ ਇਸ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਔਰ ਬੱਚੇ ਘਰੋਂ ਘਰੀ ਜਾ ਕੇ ਦੱਸ ਰਹੇ ਸੀ ਕਿ ਪਿੰਡ ਵਾਲਿਆਂ ਨੇ ਬਹੁਤ ਵਧੀਆ ਸਾਨੂੰ ਰੱਖਿਆ, ਬਹੁਤ ਵਧੀਆ ਪ੍ਰੇਮ ਕੀਤਾ। ਬੱਚੇ ਸਵੇਰ ਤੋਂ ਲੈ ਕੇ ਕੱਪੜੇ ਗਿੱਲੇ ਹੋ ਗਏ ਸਨ ਔਰ ਰਾਤ 10 ਵਜੇ ਤੱਕ ਬੱਚੇ ਉਸੇ ਹਾਲਾਤ ਵਿੱਚ ਰਹੇ ਆ। ਤੇ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿਵੇਂ ਜਿਹਾ ਉਸ ਵੇਲੇ ਮਾਹੌਲ ਸੀਗਾ? ਬੱਚਿਆਂ ਦੇ ਪੇਰੈਂਟਸ ਜਦੋਂ ਆਉਂਦੇ ਸੀ, ਕਿਵੇਂ ਅੱਖਾਂ ਰੋਂਦੀਆਂ ਸਨ?
ਬੱਚਿਆਂ ਦੇ ਪੇਰੈਂਟ ਤੇ ਬਹੁਤ ਪਰੇਸ਼ਾਨ ਸੀ। ਲੇਡੀਜ਼ ਵਗੈਰਾ ਆਏ ਸੀ, ਉਹਨਾਂ ਦੇ ਬੱਚੇ ਸੀ। ਉਹ ਜਦੋਂ ਪਾਣੀ ਵੇਂਹਦੇ ਸੀ ਤੇ ਉਹਨਾਂ ਦੇ ਦਿਲ 'ਚ ਇਹ ਆਉਂਦਾ ਸੀ ਵੀ ਸਾਡੇ ਬੱਚੇ ਕਿਸ ਹਾਲਾਤ 'ਚ ਨੇ, ਉਹਨਾਂ ਨੇ ਰੋਟੀ ਪਾਣੀ ਵੀ ਖਾਧਾ ਹੈ ਕਿ ਨਹੀਂ ਖਾਧਾ ਹੈ। ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ, ਲੇਕਿਨ ਸਾਡੇ ਪਿੰਡ ਵਾਸੀਆਂ ਨੇ ਬਹੁਤ ਜ਼ਿਆਦਾ ਉਹਨਾਂ ਦਾ ਮਦਦ ਕੀਤੀ, ਉਹਨਾਂ ਨੂੰ ਹੌਸਲਾ ਦਿੱਤਾ, ਉਹਨਾਂ ਨੂੰ ਇੱਥੋਂ ਤੱਕ ਦੱਸਿਆ ਕਿ ਬੱਚਿਆਂ ਨੂੰ ਕੁਝ ਨਹੀਂ ਹੋਏਗਾ, ਅਸੀਂ ਤੁਹਾਡੇ ਨਾਲ ਆ। ਮਦਦ ਕੀਤੀ ਉਹਨਾਂ ਨੇ। ਰਾਤ ਨੂੰ ਸ਼ਾਮ ਤੱਕ ਉਹਨਾਂ ਨੂੰ 6-7 ਵਜੇ ਤੱਕ ਰੈਸਕਿਊ ਕਰਕੇ ਉਹਨਾਂ ਨੂੰ ਕੱਢਿਆ ਗਿਆ।
ਤੇ ਫਿਰ ਇੱਥੇ ਪੇਰੈਂਟਸ ਨੂੰ ਪਹੁੰਚਦਿਆਂ ਪਹੁੰਚਦਿਆਂ ਟਾਈਮ ਲੱਗਾ, ਰਾਤ 10 ਵੱਜ ਗਏ ਇੱਥੇ।
10 ਵੱਜ ਗਏ ਜੀ, 10 ਵਜੇ ਤੱਕ ਲਾਸਟ ਜਿਹੜਾ ਚੱਕਰ ਆ, ਉਹ 10 ਵਜੇ ਤੱਕ ਆਇਆ ਵਾਪਸ ਉੱਥੋਂ, ਇੱਥੋਂ ਆਣ ਕੇ ਗੁਰਦੁਆਰੇ। ਫਿਰ ਜਿਹੜੇ ਜਿਹੜੇ ਬੱਚੇ ਉਹਨਾਂ ਦੇ ਪੇਰੈਂਟਸ ਸੀ, ਮਾਂ-ਬਾਪ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਆਪਣੇ ਘਰਾਂ ਨੂੰ ਗਏ।
ਤੇ ਲੇਕਿਨ ਸਕੂਲ ਸਟਾਫ ਜਿਹੜਾ ਉਹ ਵੀ ਵਿੱਚ ਹੀ ਸੀਗਾ?
ਉਹ ਸਕੂਲ ਸਟਾਫ ਵੀ ਵਿੱਚ ਹੀ, ਵਿਦ ਪ੍ਰਿੰਸੀਪਲ ਵਿੱਚ ਹੋਏਗਾ, ਲੇਕਿਨ ਅਸੀਂ ਉੱਥੋਂ ਤੱਕ ਤੇ ਗਏ ਨਹੀਂ, ਲੇਕਿਨ ਅਸੀਂ ਸੁਣਿਆ ਹੈ ਕਿ ਉੱਥੇ ਹੀ ਸਟਾਫ ਵੀ ਵਿੱਚ ਹੀ ਸੀ।
ਤੇ ਉਹ ਸਟਾਫ ਦੇ ਬੱਚੇ ਵੀ ਨਾਲ ਸੀਗੇ, ਕਈ ਫੈਮਲੀਆਂ ਸਟਾਫ ਦੀਆਂ ਰਹਿੰਦੀਆਂ ਇੱਥੇ।
ਹਾਂਜੀ, ਉਹ ਵੀ ਨਾਲ ਹੀ ਸੀ। ਹਾਂਜੀ।
ਤੇ ਫਿਰ ਅਸੀਂ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਉਸ ਵੇਲੇ ਕਿਵੇਂ ਤੁਸੀਂ ਵੇਖਿਆ, ਹਾੜੇ ਕੱਢਦੇ ਹੋਣਗੇ ਮਾਂ ਪਿਓ, ਔਰ ਤੁਹਾਡੇ ਪਿੰਡ ਦੇ ਨੌਜਵਾਨਾਂ ਨੇ ਕਹਿੰਦੇ ਬਹੁਤ ਸਹਿਯੋਗ ਕੀਤਾ।
ਦੇਖੋ ਜੀ, ਜਨਾਨੀਆਂ ਤੇ ਰੋਂਦੀਆਂ ਅਸੀਂ ਦੇਖੀਆਂ ਨਹੀਂ ਜਾ ਸਕਦੀਆਂ ਵੀ ਕਿੰਨੇ ਕੁ ਰੋਂਦੇ ਆ। ਪਾਣੀ ਲਿਆ ਕੇ ਉਹਨਾਂ ਦੇ ਹੱਥ 'ਚ ਪਾਣੀ ਫੜਾਉਂਦੇ ਸੀ, ਉਹ ਪਾਣੀ ਨਹੀਂ ਸੀ ਪੀ ਸਕਦੀਆਂ। ਸਿਰਫ ਉਹਨਾਂ ਨੂੰ ਬੱਚਿਆਂ ਦਾ ਹੀ ਖਿਆਲ ਸੀ ਵੀ ਬੱਚੇ ਸਾਡੇ ਭੁੱਖੇ ਨੇ, ਨੰਗੇ ਨੇ, ਜਾਂ ਬਿਲਡਿੰਗ ਬੈਠ ਜਾਵੇ ਜਾਂ ਕੋਈ ਜ਼ਿਆਦਾ ਹੀ ਫਲੱਡ ਆ ਜਾਵੇ। ਅਜੇ ਰਾਤ ਡਰ ਸੀ ਵੀ ਸਵੇਰੇ ਫਿਰ ਪਾਣੀ ਛੱਡਣਾ ਉਹਨਾਂ ਨੇ, ਤੇ ਜੇ ਨਾ ਕੱਢਦੇ, ਸਰਪੰਚ ਸਾਹਿਬ ਸਾਡੇ ਟਰੈਕਟਰ ਲੈ ਕੇ ਚਾਰ ਬੰਦੇ ਅੱਗੇ ਅੱਗੇ ਲਾਏ ਨੇ ਵੀ ਸੜਕ ਤੋਂ ਥੱਲੇ ਨਾ ਉਤਰ ਜਾਵੇ ਟਰਾਲੀ, ਇੱਧਰ ਉੱਧਰ ਨਾ ਹੋ ਜਾਵੇ।
ਅੱਛਾ, ਬੰਦਿਆਂ ਨਾਲ ਸੇਫਟੀ ਵੀ ਕਰਨੀ ਪਈ, ਰਾਹ ਵੀ ਪੂਰਾ ਪੂਰਾ ਲੱਭਣਾ ਪਿਆ।
ਬਿਲਕੁਲ, ਬਿਲਕੁਲ ਜੀ। ਬੰਦੇ ਨਾਲ ਜਾ ਕੇ ਪਿੰਡ ਦੇ ਸਰਪੰਚ, ਪਿੰਡ ਦੇ ਮੋਹਤਬਰ ਬੰਦੇ ਕਾਫੀ, ਉਹਨਾਂ ਨੇ ਮਦਦ ਕੀਤੀ।
ਬੰਨੇ ਉੱਧਰ ਵੀ ਤੇ
ਤੇ ਉਹਨਾਂ ਨੇ ਜਾ ਕੇ ਸਕੂਲ ਦੇ ਵਿੱਚ ਉਹਨਾਂ ਨੂੰ ਹੌਸਲਾ ਦਿੱਤਾ, ਫਿਰ ਉਹਨਾਂ ਬੱਚਿਆਂ ਨੂੰ ਵੀ ਹੌਸਲਾ ਹੋਇਆ ਕਿ ਠੀਕ ਆ, ਸਾਨੂੰ ਕੁਛ।
ਤੇ ਕੋਈ ਕੋਈ ਇਹੋ ਜਿਹੇ ਬੱਚੇ ਇੱਥੇ ਰਹਿ ਗਏ ਹੋਣ ਜਿਨ੍ਹਾਂ ਦੇ ਪੇਰੈਂਟਸ ਨਹੀਂ ਪਹੁੰਚ ਸਕੇ?
ਨਹੀਂ, ਬੱਸਾਂ ਆਈਆਂ ਸੀ ਇੱਥੇ।
ਬੱਸਾਂ ਆਈਆਂ ਸੀ।
ਉਹਨਾਂ ਨੇ ਆਰਟੀਓ ਵਗੈਰਾ ਵੀ ਆਏ ਸੀ, ਜੋ ਵੀ ਆਪਣੇ ਆਫੀਸਰ, ਐਡਮਿਨਿਸਟ੍ਰੇਸ਼ਨ ਵੀ ਆਇਆ ਸੀ।
ਅੱਛਾ।
ਉਹਨਾਂ ਨੇ ਵੀ ਆਣ ਕੇ ਥੋੜ੍ਹਾ ਬਹੁਤਾ ਵੇਖਿਆ ਇੱਥੋਂ ਦੇ ਹਾਲਾਤ, ਫਿਰ ਬੱਸਾਂ ਆਈਆਂ, ਉਹਨਾਂ ਚੋਂ ਲੈ ਕੇ ਚਲੇ ਗਏ।
ਕਿਸੇ ਬੱਚੇ ਦਾ ਉਸ ਵੇਲੇ ਨੁਕਸਾਨ ਤੇ ਕੋਈ ਨਹੀਂ ਹੋਇਆ ਕਿਸੇ ਦਾ?
ਕਿਸੇ ਬੱਚੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਠੀਕ ਠਾਕ ਆਪਣੇ ਪੇਰੈਂਟਸ ਦੇ ਨਾਲ ਪਹੁੰਚ ਗਏ।
ਬੱਚੇ ਸਹਿਮ ਚੁੱਕੇ ਦੇ ਸੀਗੇ।
ਹਾਂਜੀ, ਹਾਂਜੀ।
ਸੱਪ ਵਗੈਰਾ ਹੋਰ ਜਿਹੜੇ ਮਾਰੂ ਜਾਨਵਰ ਸੀ, ਪਹਾੜਾਂ ਤੋਂ ਬੜੇ ਆਏ ਸੀਗੇ।
ਅੱਛਾ, ਅੱਛਾ, ਇਹ ਸੱਪ ਵਗੈਰਾ ਵੀ ਬਹੁਤ ਹੋਣਗੇ ਉਸ ਵੇਲੇ?
ਹਾਂ ਜੀ, ਬਹੁਤ ਸੱਪ ਸੀ ਉੱਥੇ। ਬੱਚੇ ਡਰ ਚੁੱਕੇ ਦੇ ਸੀ, ਬੱਚੇ ਬਿਲਕੁਲ ਸਹਿਮੇ ਹੋਏ ਸੀ। ਬੱਚੇ ਤੇ ਪਾਣੀ ਵੀ ਨਹੀਂ ਸੀ ਪੀਂਦੇ, ਬੱਚੇ ਰੋਟੀ ਵੀ ਨਹੀਂ ਸੀ ਖਾਂਦੇ।
ਅੱਛਾ, ਕੀ ਕਹਿ ਰਹੇ ਹੋ?
ਲੜਿਆ ਵੀ ਇੱਕ ਬੇੜੀ, ਜਿਹੜੇ ਬੇੜੀਆਂ ਲਿਆਂਦੀਆਂ ਨਾ ਬਾਅਦ ਚ, ਹਾਂਜੀ, ਹਾਂਜੀ। ਉਹਨਾਂ ਦੇ ਲੜਿਆ ਵੀ ਇੱਕ ਦੇ ਸੱਪ।
ਅੱਛਾ, ਸੱਪ ਲੜ ਵੀ ਗਿਆ ਸੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤਾਂ ਫਿਰ ਅਸੀਂ ਦੱਸ ਦਈਏ ਕਿ ਇਸ ਵੇਲੇ ਅਸੀਂ ਲੱਖੋਵਾਲ ਪਿੰਡ ਦੇ ਵਿੱਚ ਖੜ੍ਹੇ ਹਾਂ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਉਹ ਬਹਾਦਰਾਂ ਦਾ, ਉਹ ਯੋਧਿਆਂ ਦਾ ਪਿੰਡ ਲੱਖੋਵਾਲ ਹੈ, ਜਿਨ੍ਹਾਂ ਨੇ ਉਸ ਵੇਲੇ 400 ਬੱਚੇ ਨੂੰ ਪਨਾਹ ਦਿੱਤੀ ਆ ਔਰ 400 ਬੱਚੇ ਦੇ ਪੇਰੈਂਟਸ ਨੂੰ ਹੌਸਲਾ ਦਿੱਤਾ ਹੈ। ਬਾਰ-ਬਾਰ ਕਾਲਾਂ ਦੇ ਉੱਤੇ ਜਵਾਬ ਦਿੱਤੇ ਆ ਕਿ ਤੁਹਾਡੇ ਬੱਚੇ ਸਾਡੇ ਕੋਲ ਆ ਔਰ ਬੱਚੇ ਸੇਫ ਹੈ। ਤਾਂ ਦੱਸ ਦਈਏ ਕਿ ਜਦੋਂ ਕਦੀ ਇਹੋ ਜਿਹਾ ਹਾਲਾਤ ਬਣ ਜਾਣ ਤਾਂ ਫਿਰ ਪਹਿਲਾਂ ਬੱਚਿਆਂ ਦਾ ਸੋਚਿਆ ਜਾਂਦਾ। ਅੱਜ ਕੱਲ੍ਹ ਇੱਕ ਇੱਕ ਤਾਂ ਬੱਚਾ ਸਾਰਿਆਂ ਦਾ, ਤਾਂ ਬਹੁਤ ਵੱਡੀ ਮੁਸ਼ਕਿਲ ਪੈਦਾ ਹੋ ਗਈ ਸੀ। ਰਾਤ ਵੇਲੇ ਪਾਣੀ ਪਹੁੰਚਿਆ ਸਕੂਲ ਦੇ ਵਿੱਚ, ਜਦੋਂ ਸ਼ਾਮ 4 ਵਜੇ ਤੱਕ ਪਾਣੀ ਦਾ ਕੋਈ ਨਿਸ਼ਾਨ ਨਹੀਂ ਸੀ, ਸ਼ਾਮ 10 ਵਜੇ ਤੱਕ ਵੀ ਕੋਈ ਨਿਸ਼ਾਨ ਨਹੀਂ। ਬਾਅਦ ਵਿੱਚ ਪਾਣੀ ਵੱਧਦਾ ਗਿਆ ਤਾਂ ਜਿਸ ਦੇ ਨਾਲ ਸਕੂਲ ਵੀ ਜਿਹੜਾ ਉਹ ਕੁਝ ਸਮਝ ਨਹੀਂ ਪਾਇਆ ਕਿ ਕੀ ਹਾਲਾਤ ਬਣੇ। ਤਾਂ ਫਿਰ ਇੱਥੇ ਹੋਰ ਵੀ ਬਜ਼ੁਰਗ ਖੜ੍ਹੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਜ਼ੁਰਗੋ, ਇਹ ਸਕੂਲ ਤੁਹਾਡੇ ਪਿੰਡ ਤੋਂ ਇੱਥੋਂ ਕਿੰਨੇ ਕੁ ਕਿਲੋਮੀਟਰ ਹੈ?
ਸਰ, ਤਕਰੀਬਨ 1.5 ਕਿਲੋਮੀਟਰ, 2 ਕਿਲੋਮੀਟਰ ਹੈਗਾ ਜੀ।
2 ਕਿਲੋਮੀਟਰ ਹੈਗਾ।
2 ਕਿਲੋਮੀਟਰ।
ਤੇ ਤੁਸੀਂ ਵੀ ਉਸ ਵੇਲੇ ਮੌਕੇ ਤੇ ਇੱਥੇ ਸੀਗੇ?
ਮੌਕੇ ਤੇ, ਮੌਕੇ ਤੇ ਜੀ, ਉੱਥੇ ਆ।
ਉਹ ਛੋਟੇ ਛੋਟੇ ਬੱਚੇ, ਕੋਈ ਛੇਵੀਂ ਕਲਾਸ ਦਾ, ਕੋਈ ਅੱਠਵੀਂ ਦਾ?
ਕੋਈ ਅੱਠਵੀਂ ਦਾ, ਮਤਲਬ ਕੋਈ ਛੋਟਾ, ਕੋਈ ਵੱਡਾ।
ਛੋਟੇ ਛੋਟੇ ਬੱਚੇ।
ਛੋਟੇ ਛੋਟੇ ਬੱਚੇ ਸੀ ਜਿਹੜੇ, ਕਿਉਂਕਿ ਉੱਥੋਂ ਲਿਆਉਂਦੇ ਵੀ ਰਹੇ ਆ ਨਾ, ਜਦੋਂ ਉੱਧਰੋਂ ਰੈਸਕਿਊ ਕਰਕੇ ਲਿਆਉਂਦੇ ਸੀ ਟਰੈਕਟਰਾਂ ਟਰਾਲੀਆਂ ਦੇ ਵਿੱਚ, ਮਤਲਬ ਜਿੱਥੇ ਪਾਣੀ ਜ਼ਿਆਦਾ ਸੀ, ਜਿੱਥੇ ਤੱਕ ਬੋਟ ਆਉਂਦੀ ਸੀ।
ਹਾਂਜੀ ਹਾਂਜੀ।
ਤੇ ਉੱਥੋਂ ਫਿਰ ਟਰਾਲੀ ਦੇ ਵਿੱਚ ਜਿੱਥੇ ਘੱਟ ਪਾਣੀ ਸੀ, ਉੱਥੋਂ ਬਹਾਲੀ ਦਾ ਸੀ।
ਅੱਛਾ, ਤੁਹਾਡੇ ਪਿੰਡ ਦੀਆਂ ਟਰਾਲੀਆਂ ਲਗਾਤਾਰ ਲੱਗੀਆਂ ਰਹੀਆਂ?
ਲਗਾਤਾਰ ਹੀ।
ਨਹੀਂ ਜੀ, ਬੰਦੇ ਤੁਰ ਕੇ ਵੀ ਗਏ, ਮਤਲਬ ਉਹ ਡੇਰੇ ਵਾਲੇ ਮੁੰਡੇ ਸੀਗੇ, ਜਵਾਨ ਸੀ ਦੋਵੇਂ ਭਰਾ, ਇੱਕ ਮੁੰਡਾ ਸਾਡਾ ਇੱਥੋਂ ਸੀਗਾ। ਇਹਨਾਂ ਨਾਲ ਪਾਣੀ ਉਹ ਤੇ ਮੈਂ ਕਿਹਾ 2-3 ਘੰਟੇ ਉਹਨਾਂ ਨੂੰ ਉੱਥੇ ਜਾਂਦਿਆਂ ਲੱਗ ਗਿਆ, ਮਤਲਬ ਤੁਰ ਕੇ ਗਏ ਨਾ ਉੱਥੇ ਉਹ।
ਅੱਛਾ, ਅੱਛਾ।
ਤੇ ਬਹੁਤ ਜ਼ਿਆਦਾ ਸੇਫਟੀ ਦੇ ਨਾਲ ਡੰਡਾ ਲਾ ਲਾ ਕੇ ਪਾਣੀ ਦੇ ਨਾਲ, ਤੇ ਫੇਰ ਰਿਸਕ ਲੈ ਕੇ ਮਤਲਬ, ਤੇ ਫੇਰ ਉੱਥੇ ਪਹੁੰਚੇ ਸੀਗੇ ਸਕੂਲ ਦੇ ਵਿੱਚ।
ਔਰ ਫੇਰ ਦੱਸ ਦਈਏ ਕਿ ਇਹ ਲੱਖੋਵਾਲ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ, ਦੁਬਾਰਾ ਰਿਪੀਟ ਕਰ ਦਈਏ ਕਿ ਜਦੋਂ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਦੇ ਵਿੱਚ ਪਾਣੀ ਆ ਜਾਂਦਾ ਹੈ, ਤਾਂ ਪਾਣੀ ਜ਼ਿਆਦਾ ਹੋਣ ਕਰਕੇ ਬੱਚਿਆਂ ਦੇ ਵਿੱਚ ਘਬਰਾਹਟ ਹੋ ਜਾਂਦੀ ਆ ਔਰ ਬੱਚਿਆਂ ਨੂੰ ਕੱਢਣਾ ਬਿਲਕੁਲ ਸੇਫ ਸੀਗਾ ਔਰ ਬੱਚਿਆਂ ਨੂੰ ਕੱਢਣਾ ਜ਼ਰੂਰੀ ਸੀ। ਤਾਂ ਬੱਚਿਆਂ ਨੂੰ ਕੱਢਣ ਵਾਸਤੇ ਸਵੇਰ ਤੋਂ ਲੈ ਕੇ ਜਦੋਂ ਖਬਰਾਂ ਚੱਲੀਆਂ ਤਾਂ ਪਹਿਲੀ ਖਬਰ ਉਸ ਵੇਲੇ ਅਸੀਂ ਪ੍ਰਕਾਸ਼ਿਤ ਕਰੀ ਆ। ਤਾਂ ਜਦੋਂ ਅਸੀਂ ਪਹਿਲੀ ਖਬਰ ਚਲਾਈ ਆ ਤਾਂ ਉਸ ਵੇਲੇ ਰੌਲਾ ਬਣ ਗਿਆ ਕਿ ਬੱਚੇ ਸਕੂਲ ਦੇ ਵਿੱਚ ਨੇ। ਤਾਂ ਹੜ੍ਹ ਜਦੋਂ ਆਏ ਆ ਤਾਂ ਬਾਰਡਰ ਦੇ ਵਾਲੇ ਏਰੀਏ ਵਾਲੇ ਬੰਨੇ ਨੂੰ ਜਦੋਂ ਰਾਵੀ ਦਾ ਦਰਿਆ ਟੁੱਟਦਾ ਤਾਂ ਪਾਣੀ ਦਾ ਜਿਹੜਾ ਉਹ ਵਹਾਅ ਸਾਰਾ ਇੱਧਰ ਨੂੰ ਹੋ ਜਾਂਦਾ। ਤਾਂ ਇਸ ਏਰੀਏ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਮਾਰ ਪਈ ਔਰ ਉਹ ਸਕੂਲ ਦੇ ਵਿੱਚੋਂ ਜਦੋਂ ਬੱਚਿਆਂ ਨੂੰ ਕੱਢਿਆ ਗਿਆ ਤਾਂ ਇਹਨਾਂ ਦੇ ਕੋਲ ਰੱਖਿਆ ਗਿਆ। ਇਹਨਾਂ ਨੇ ਬੱਚਿਆਂ ਨੂੰ 10 ਵਜੇ ਤੱਕ ਰਾਤ ਆਪਣੇ ਕੋਲ ਲਿਆ ਕੇ ਬਿਲਕੁਲ ਸੇਫ ਕੀਤਾ ਔਰ ਸਾਰੀਆਂ ਟੀਮਾਂ ਦਾ ਔਰ ਸਾਰੇ ਪਿੰਡ ਦਾ, ਅਸੀਂ ਨਗਰ ਦਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ। ਔਰ ਤੁਸੀਂ ਇਸ ਵੀਡੀਓ ਨੂੰ ਕਿਵੇਂ ਵੇਖਦੇ ਹੋ, ਇਸ ਦੇ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।